ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਭਾਈ ਚਾਰ ਸੌ ਸਤੱਤਰ ਅੰਗ ਤੇ ਭਗਤ ਜੀ ਦੇ ਸੱਤਵੇਂ ਸ਼ਬਦ ਆਰੰਭ ਹੁੰਦੇ ਹਨ। ਕੱਲ੍ਹ ਛੇ ਸ਼ਬਦ ਭਗਤ ਜੀ ਦੇ ਸੰਪੂਰਨ ਹੋਏ। ਆਓ ਅਗਲੇ ਸ਼ਬਦ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਬਟਵਾ ਏਕ ਬਹੱਤਰ ਆਧਾਰੀ, ਇੱਕੋ ਜਿਸੇ ਦੁਆਰਾ। ਨਵੇਂ ਖੰਡ ਕੀ ਪ੍ਰਿਥਮੀ ਮੰਗੈ, ਸੋ ਜੋਗੀ ਜਗ ਸਾਰਾ। ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲੈ ਗਗਨ ਚਰਾਵੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਇਹ ਛੇਵਾਂ ਸ਼ਬਦ ਆਰੰਭ ਕਰਦੇ ਹਨ, ਜਿਹਦੇ ਵਿੱਚ ਭਗਤ ਜੀ ਇੱਕ ਜੋਗੀ ਦੇ ਨਾਲ ਚਰਚਾ ਕਰਦੇ ਹਨ। ਕਿਸੇ ਜੋਗੀ ਦੇ ਨਾਲ ਉਹਨਾਂ ਦਾ ਮੇਲ ਹੋਇਆ ਤੇ ਜੋਗੀ ਕਹਿਣ ਲੱਗਾ ਉਹਨਾਂ ਨੂੰ, ਭਗਤ ਜੀ ਨੂੰ, ਭਗਤ ਕਬੀਰ ਸਾਹਿਬ ਜੀ ਨੂੰ, ਕਿ ਭਗਤ ਜੀ ਤੁਸੀਂ ਜੋਗ ਜੋਗੀ ਬਣ ਜਾਵੋ, ਜੋਗ ਮਤ ਧਾਰਨ ਕਰੋ, ਜਿਹਦੇ ਵਿੱਚ ਉਹ ਪਰਮੇਸ਼ਰ ਦੀ ਪ੍ਰਾਪਤੀ ਹੈ। ਉੱਥੇ ਭਗਤ ਕਬੀਰ ਸਾਹਿਬ ਜੀ ਉਹ ਜੋਗੀ ਨਾਲ ਸਵਾਲ ਜਵਾਬ ਕਰਦੇ ਹਨ ਤੇ ਉਪਦੇਸ਼ ਬਖਸ਼ਦੇ ਹਨ, ਖੰਡਨ ਕਰਦੇ ਹਨ ਜੋਗ ਸਾਧਨਾ ਦਾ। ਉੱਥੇ ਜਵਾਬ ਵੀ ਦਿੰਦੇ ਨੇ, ਜਿਵੇਂ ਜਿਸ ਗੁਰੂ ਨਾਨਕ ਮਹਾਰਾਜ ਜੀ ਨੇ ਜਵਾਬ ਦਿੱਤਾ ਨਾ ਗਿਆਰਾਂ ਸਾਲ ਦੀ ਆਯੂ ਵਿੱਚ, ਉਮਰ ਵਿੱਚ, ਜਿਸ ਵੇਲੇ ਪੁਰੋਹਿਤ ਜਨੇਊ ਧਾਰਨ ਕਰਵਾਉਣ ਆਇਆ ਤੇ ਉਹਦੀ ਬਾਂਹ ਫੜ ਲਈ ਤੇ ਕਿਹਾ ਕਿ ਅਸੀਂ ਬਾਹਰਲਾ ਸੂਤ ਦਾ ਧਾਗਾ ਨਹੀਂ ਧਾਰਨ ਕਰ ਸਕਦੇ, ਜਿਹੜਾ ਮੈਲਾ ਵੀ ਹੋ ਸਕਦਾ, ਟੁੱਟ ਵੀ ਸਕਦਾ, ਆਤਮਾ ਦੇ ਨਾਲ ਨਹੀਂ ਨਿਭੇਗਾ। ਇਸੇ ਤਰ੍ਹਾਂ ਹੀ ਭਗਤ ਕਬੀਰ ਸਾਹਿਬ ਜੀ ਨੇ ਜੋਗੀ ਨੂੰ ਜਵਾਬ ਦਿੱਤਾ। ਇੱਥੇ ਧਾਰਨਾ ਲੈ ਕੇ ਭਗਤ ਜੀ ਉਪਦੇਸ਼ ਬਖਸ਼ਦੇ ਹਨ। ਬਟਵਾ ਏਕ ਬਹੱਤਰ ਆਧਾਰੀ ਏਕੋ ਜਿਸੇ ਦੁਆਰਾ। ਭਗਤ ਕਬੀਰ ਕਬੀਰ ਸਾਹਿਬ ਜੀ ਕਹਿੰਦੇ, ਹੇ ਜੋਗੀ, ਅਸੀਂ ਤਾਂ ਜੋਗ ਮਤ ਧਾਰਨ ਕੀਤਾ ਹੋਇਆ, ਤੁਸੀਂ ਤਾਂ ਬਾਹਰਲੇ ਜੋਗ ਦੀ ਗੱਲ ਕਰਦੇ ਹੋ। ਤੁਸੀਂ ਕਹਿੰਦੇ ਕਿ ਕੰਨ ਚ ਮੁੰਦਰਾਂ ਪਾਈਆਂ ਹਨ ਅਤੇ ਮੈਂ ਚੋਲਾ ਧਾਰਨ ਕੀਤਾ ਹੈ ਤੇ ਇਸ ਕਰਕੇ ਮੈਂ ਜੋਗੀ ਹਾਂ। ਬਾਹਰਲੇ ਵੇਸ ਨੂੰ ਜੋਗ ਕਹਿ ਰਹੇ ਹੋ, ਪਰ ਅਸੀਂ ਤਾਂ ਅੰਦਰੋਂ ਜੋਗ ਧਾਰਨ ਕੀਤਾ ਹੋਇਆ, ਤਾਂ ਸਾਨੂੰ ਬਾਹਰਲੇ ਜੋਗ ਦੀ ਲੋੜ ਨਹੀਂ ਵਿਖਾਵੇ ਦੀ। ਤੇ ਭਗਤ ਜੀ ਕਹਿੰਦੇ ਕਿ ਬਟਵਾ ਏਕ ਬਹੱਤਰ ਆਧਾਰੀ। ਭਗਤ ਜੀ ਕਹਿੰਦੇ ਜਿਸ ਤਰ੍ਹਾਂ ਤੁਸੀਂ ਇੱਕ ਝੋਲਾ ਹੁੰਦਾ ਜੋਗੀਆਂ ਦੇ ਹੱਥ ਵਿੱਚ ਬਟਵਾ, ਜਿਹਦੇ ਵਿੱਚ ਉਹ ਵਿਭੂਤੀ ਪਾ ਕੇ ਰੱਖਦੇ ਹਨ, ਆਪਣੇ ਸਰੀਰ ਦੇ ਮਲਦੇ ਹਨ, ਕਿਉਂਕਿ ਸਰੀਰੋਂ ਕੱਪੜੇ ਨਹੀਂ ਧਾਰਨ ਕੀਤੇ ਹੁੰਦੇ, ਉੱਤੇ ਸਵਾਹ ਮਲੀ ਰੱਖਦੇ ਹਨ ਜੋਗੀ। ਭਗਤ ਜੀ ਕਹਿੰਦੇ ਅਸੀਂ ਜਿਸ ਤਰ੍ਹਾਂ ਤੁਸੀਂ ਬਾਹਰੋਂ ਇਹ ਥੈਲਾ ਫੜਿਆ ਹੋਇਆ ਨਾ ਬਟਵਾ, ਜਿਹਦੇ 'ਚ ਵਿਭੂਤੀ ਪਾਈ ਹੈ, ਇਸੇ ਤਰ੍ਹਾਂ ਅਸੀਂ ਵੀ ਬਟਵਾ ਲਿਆ ਹੋਇਆ ਹੈ। ਤੇ ਭਗਤ ਜੀ ਜਵਾਬ ਦਿੰਦੇ ਨੇ, ਬਟਵਾ ਏਕ ਬਹੱਤਰ ਆਧਾਰੀ। ਭਗਤ ਜੀ ਕਹਿੰਦੇ ਨਾਮ ਦਾ ਬਟਵਾ, ਕਹਿੰਦੇ ਸਰੀਰ ਰੂਪੀ ਬਟਵੇ ਦੇ ਵਿੱਚ ਬਹੱਤਰ ਨਾੜੀਆਂ ਹਨ ਵੱਡੀਆਂ। ਜਵਾਬ ਦਿੰਦੇ ਹਨ ਜੋਗੀ ਨੂੰ ਭਗਤ ਜੀ, ਕਹਿੰਦੇ ਬਟਵਾ ਇੱਕ ਬਹੱਤਰ ਨਾੜੀ, ਇਹਦੇ ਸਰੀਰ ਵਿੱਚ ਬਹੱਤਰ ਨਾੜੀਆਂ ਹਨ। ਭਗਤ ਜੀ ਕਹਿੰਦੇ ਸਰੀਰ ਰੂਪੀ ਬਟਵੇ ਵਿੱਚ ਇੱਕੋ ਜਿਸੇ ਦੁਆਰਾ, ਕਹਿੰਦੇ ਇਹਦਾ ਇੱਕ ਦਵਾਰ ਹੈ ਜਿਹਨੂੰ ਦਸਮ ਦਵਾਰ ਕਹਿੰਦੇ ਹਨ। ਜੋਗ ਮਤ ਦੇ ਵਿੱਚ ਦਸਮ ਦਵਾਰ ਕਹਿੰਦੇ ਹਨ, ਜਿਹੜਾ ਦਿਮਾਗ ਦੇ ਵਿੱਚ ਬੁਣੰਦੇ ਦੇ ਵੱਸਦਾ, ਜਿਹਨੂੰ ਪ੍ਰਗਟ ਕਰ ਲੈਂਦੇ ਹਨ ਗੁਰਸਿੱਖ ਪਿਆਰੇ ਭਗਤ ਜਨ। ਜਿਵੇਂ ਬਾਣੀ ਵਿੱਚ ਜ਼ਿਕਰ ਆਇਆ, ਨੌ ਦਰਵਾਜ਼ੇ ਦਸਵਾਂ ਦਵਾਰ, ਊਜਰੇ ਬਾਣੀ ਬ੍ਰਹਮ ਵਿਚਾਰ। ਤੇ ਇੱਥੇ ਵੀ ਭਗਤ ਜੀ ਕਹਿੰਦੇ ਭਾਈ ਸਾਡੇ ਅੰਦਰ ਤਾਂ ਉਹ ਦਵਾਰ ਹੈ, ਸਾਨੂੰ ਬਾਹਰੋਂ ਜੋਗ ਦੀ ਲੋੜ ਨਹੀਂ। ਸਾਡਾ ਸਰੀਰ ਰੂਪੀ ਬਟਵਾ ਬਹੱਤਰ ਨਾੜੀਆਂ ਇੱਕੋ ਦਰਵਾਜ਼ਾ ਦੁਆਰਾ ਹੈ। ਨਵੇਂ ਖੰਡ ਕੀ ਪ੍ਰਿਥਮੀ ਮੰਗੈ ਸੋ ਜੋਗੀ ਜਗ ਸਾਰਾ। ਭਗਤ ਜੀ ਕਹਿੰਦੇ ਸਿਸ਼ਟ ਜੋਗੀ ਤਾਂ ਉਹ ਹੈ ਜਿਹਨੇ ਸਰੀਰ ਰੂਪੀ ਪ੍ਰਿਥਮੀ ਦੇ ਵਿੱਚ ਉਹ ਪ੍ਰਭੂ ਦਾ ਨਾਮ ਦਾ ਜੋਗ ਰੱਖ ਲਿਆ। ਨੌ ਖੰਡ ਕੀ ਪ੍ਰਿਥਮੀ ਮੰਗੈ, ਇਹ ਨੌ ਖੰਡਾਂ ਦਾ ਸਰੀਰ ਹੈ। ਭਗਤ ਜੀ ਕਹਿੰਦੇ ਸਾਡਾ ਸਰੀਰ ਹੈ ਜਿਹੜਾ, ਇਹਦੇ ਨੌ ਖੰਡ ਨੌ ਦਰਵਾਜ਼ੇ ਹਨ।
ਪਿੱਛੇ ਵੀ ਜ਼ਿਕਰ ਆਇਆ ਨਾ ਸ਼ਬਦਾਂ ਦੇ ਵਿੱਚ, ਨੌ ਦਵਾਰ ਦਸਵਾਂ ਜਿਹੜਾ ਬੰਦ ਹੈ। ਇੱਥੇ ਭਗਤ ਜੀ ਜੋਗੀ ਨੂੰ ਜਵਾਬ ਦਿੰਦੇ ਹਨ, ਕਹਿੰਦੇ ਨਵੇਂ ਖੰਡ ਕੀ ਪ੍ਰਿਥਵੀ ਮੰਗੈ, ਕਹਿੰਦੇ ਅਸੀਂ ਤਾਂ ਇਹ ਕੁਝ ਚਾਹੁੰਦੇ ਹਾਂ। ਭਗਤ ਕਬੀਰ ਜੀ ਕਹਿੰਦੇ ਕਹਿੰਦੇ ਸਾਡਾ ਸਰੀਰ ਪ੍ਰਿਥਵੀ ਹੈ ਜਿਹਦੇ ਵਿੱਚ ਨੌ ਖੰਡ ਹਨ ਤੇ ਦਸਵਾਂ ਉਹ ਦਵਾਰ ਹੈ। ਕਹਿੰਦੇ ਅਸੀਂ ਤਾਂ ਉਸ ਜੋਗੀ ਨੂੰ ਉਹ ਜੋਗੀ ਸਮਝਦੇ ਹਾਂ, ਚੰਗਾ ਜੋਗੀ, ਚੰਗਾ ਭਗਤ, ਚੰਗਾ ਆਦਮੀ, ਚੰਗਾ ਮਨੁੱਖ, ਜਿਹੜਾ ਇਹਦੇ ਵਿੱਚ ਵੀ ਸਰੀਰ ਵਿੱਚ ਹੀ ਉਹਦੀ ਜੋਗ ਨੂੰ ਧਾਰਨ ਕਰ ਲੇ, ਅੰਦਰੋਂ ਉਹਦਾ ਜੋਗ ਧਾਰਨ ਕਰੇ, ਔਗਣਾਂ ਨੂੰ ਛੱਡੇ, ਔਗਣ ਛੱਡ ਕੇ ਉਹਦੀ ਬੰਦਗੀ ਧਾਰਨ ਕਰ ਲੇ, ਉਹਦੀ ਮੱਤ ਤੇ ਚੱਲੇ। ਭਗਤ ਜੀ ਕਹਿੰਦੇ ਅਸੀਂ ਤਾਂ ਉਹੀ ਜੋਗੀ ਸਮਝਦੇ ਹਾਂ। ਤੁਸੀਂ ਬਾਹਰੋਂ ਜੋਗ ਧਾਰਨ ਕੀਤਾ ਠੀਕ ਹੈ, ਤੁਹਾਡੀ ਮੱਤ ਹੈ, ਪਰ ਅਸੀਂ ਜੋਗ ਬਾਹਰਲਾ ਨਹੀਂ ਵੇਸ ਧਾਰਨ ਕਰ ਸਕਦੇ। ਅਸੀਂ ਤਾਂ ਇਸ ਪ੍ਰਿਥਵੀ ਸਰੀਰ ਰੂਪ ਪ੍ਰਿਥਵੀ ਵਿੱਚ ਅਤੇ ਨਾਮ ਰੂਪੀ ਬੀਜ ਪਾ ਚੁੱਕੇ ਹਾਂ। ਕਹਿੰਦੇ ਸਾਡਾ ਉਹੀ ਸਿਸਟਮ ਜੋਗੀ ਹੈ। ਇੱਥੇ ਭਾਵੇਂ ਆਪਾਂ ਨੂੰ ਭੁਲੇਖਾ ਪੈਂਦਾ, ਜਦੋਂ ਆਪਾਂ ਪੜ੍ਹਦੇ ਹਾਂ ਨਾ, ਨਵੇਂ ਖੰਡ ਕੀ ਪ੍ਰਿਥਵੀ ਮੰਗੇ ਸੋ ਜੋਗੀ ਜੱਗ ਸਾਰਾ, ਇਹ ਸਾਰਾ ਜਿਹੜਾ ਲਫ਼ਜ਼ ਹੈ ਇਹਦਾ ਅਰਥ ਬਣਦਾ ਸਿਸ਼ਟ। ਸਿਸ਼ਟ ਜੋਗੀ ਭਗਤ ਜੀ ਕਹਿੰਦੇ ਉਹੀ ਚੰਗਾ ਮਨੁੱਖ ਹੈ, ਚੰਗਾ ਜੋਗੀ ਹੈ ਜਿਹਨੇ ਸਰੀਰ ਵਿੱਚੋਂ ਹੀ ਜੋਗ ਧਾਰਨ ਕੀਤਾ ਹੈ। ਐਸਾ ਜੋਗੀ ਨੌ ਨਿਧ ਪਾਵੈ। ਕਹਿੰਦਾ ਇਹੋ ਜਿਹਾ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਭਗਤ ਜੀ ਕਹਿੰਦੇ ਭਾਈ ਐਸਾ ਜੋਗੀ ਨੌ ਨਿਧੀਆਂ ਪਾ ਲੈਂਦਾ, ਅਠਾਰਾਂ ਸਿੱਧੀਆਂ ਲੈ ਲੈਂਦਾ। ਤੁਸੀਂ ਤਾਂ ਤੁਰੇ ਫਿਰਦੇ ਹੋ ਜੰਗਲਾਂ 'ਚ, ਰਸਤਿਆਂ 'ਚ, ਤੀਰਥਾਂ 'ਤੇ। ਤੇ ਭਗਤ ਜੀ ਕਹਿੰਦੇ ਇੱਥੇ ਬੈਠੇ ਹੀ ਸਭ ਕੁਝ ਪਾ ਲਈਦਾ। ਕਹਿੰਦਾ ਅਸੀਂ ਤਾਂ ਉਹਦਾ ਜੋਗ ਲਿਆ ਹੋਇਆ ਉਹਨੀ ਪ੍ਰਾਪਤੀ ਵਾਸਤੇ ਅੰਦਰੋਂ ਹੀ। ਕਹਿੰਦੇ ਐਸਾ ਜੋਗੀ ਨੌ ਨਿਧ ਪਾਵੇ, ਕਹਿੰਦੇ ਇਹੋ ਜਿਹਾ ਜੋਗੀ ਨੌ ਨਿਧੀਆਂ ਅਠਾਰਾਂ ਸਿੱਧੀਆਂ ਪਾ ਲੈਂਦਾ। ਤਲ ਕਾ ਬ੍ਰਹਮ ਲੈ ਗਗਨ ਚਰਾਵੈ। ਕਹਿੰਦੇ ਤਲ ਦੇ ਵਿੱਚ ਜਿਹੜੀ ਆਤਮਾ ਹਿੰਗਤਾ ਹਉਮੈ ਦੇ ਵਿੱਚ ਤ੍ਰਿਸ਼ਨਾ ਵਿੱਚ ਡੁੱਬੀ ਹੈ ਨਾ, ਤੇ ਜਿਹੜਾ ਅਸਲੀ ਜੋਗੀ ਹੈ ਤਲ ਤੋਂ ਆਤਮਾ ਨੂੰ ਹਿੰਗਤਾ ਚੋਂ ਹਉਮੈ ਚੋਂ ਕੱਢ ਕੇ ਆਕਾਸ਼ ਵਿੱਚ ਲੈ ਜਾਂਦਾ ਹੈ। ਗਗਨ ਆਕਾਸ਼ ਨੂੰ ਕਹਿੰਦੇ ਆ, ਆਕਾਸ਼ ਨੂੰ ਵੀ ਕਹਿੰਦੇ ਹਨ, ਦਸਮ ਦਵਾਰ ਨੂੰ ਵੀ ਗਗਨ ਕਿਹਾ। ਇੱਥੇ ਦਸਮ ਦਵਾਰ ਦੀ ਗੱਲ ਕਰਦੇ ਹਨ ਭਗਤ ਜੀ। ਕਹਿੰਦੇ ਤਲ ਤੋਂ ਚੱਕ ਕੇ ਆਤਮਾ ਨੂੰ, ਇਸ ਬੁੱਧੀ ਨੂੰ, ਇਸ ਆਤਮਾ ਨੂੰ ਥੱਲਿਓਂ ਚੱਕ ਕੇ ਉਹ ਬ੍ਰਹਮ ਸਰੂਪ ਵਿੱਚ ਲੈ ਜਾਂਦਾ, ਉਹੀ ਜੋਗੀ ਹੈ ਜਿਹੜਾ ਇਹ ਤਾਕਤ ਨੂੰ ਜਾਣ ਪਾਉਂਦਾ। ਭਗਤ ਜੀ ਕਹਿੰਦੇ ਤਲ ਕਾ ਬ੍ਰਹਮ, ਜਿਹੜਾ ਤਲੇ ਬੈਠੀ ਆਤਮਾ ਹੈ ਉਹ ਬ੍ਰਹਮ ਦੇ ਵਿੱਚ ਜਿਹੜਾ ਮਿਲਾ ਲੈਂਦਾ, ਆਕਾਸ਼ ਮੰਡਲ ਸੁਰ ਆਕਾਸ਼ ਮੰਡਲ ਵਿੱਚ ਟਿਕਾ ਲੈਂਦਾ ਉਸ ਆਤਮਾ ਨੂੰ। ਇਹ ਹਿੰਗਤਾ ਸੰਸਾਰ ਹਉਮੈ ਨਾਲੋਂ ਉੱਚਿਆਂ ਕਰ ਲੈਂਦਾ। ਭਗਤ ਜੀ ਕਹਿੰਦੇ ਉਹੀ ਭਗਤ ਜੋਗੀ ਜੀ ਅਸਲੀ ਜੋਗੀ ਹੈ, ਬਾਹਰਲਾ ਭੇਖ ਜੋਗੀ ਨਹੀਂ। ਉੱਥੇ ਜਵਾਬ ਦਿੰਦੇ ਹਨ ਭਗਤ ਜੀ, ਕੇਂਦਰੀ ਭਾਵ ਦਰਸਾ ਰਹੇ ਹਨ, ਰਹਾਉ।
ਅੱਗੇ ਵਿਸ਼ਰਾਮ ਦੇ ਕੇ ਅੱਗੇ ਭਗਤ ਜੀ ਅਗਲਾ ਬੰਦ ਆਰੰਭ ਕਰਦੇ ਹਨ। ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਧਾਗਾ ਮੱਥ ਘਾਲੈ। ਉੱਥੇ ਗਿਣਦੇ ਹਨ ਭਗਤ ਜੀ, ਕਹਿੰਦੇ ਅਸੀਂ ਖਿੰਥਾ ਜਿਹੜੀ ਤੁਸੀਂ ਲਈ ਹੋਈ ਹੈ ਨਾ, ਅਸੀਂ ਤਾਂ ਗਿਆਨ ਦੀ ਖਿੰਥਾ ਲਈ ਹੋਈ ਹੈ, ਧਿਆਨ ਦੀ ਸੂਈ ਹੈ ਸਾਡੇ ਹੱਥ ਵਿੱਚ। ਜਿਹੜੀ ਗੋਦੜੀ ਤੁਸੀਂ ਸੁਣਦੇ ਆ ਨਾ, ਸੂਈ ਦੇ ਨਾਲ ਗਲੇ 'ਚ ਪਾਈ ਹੋਈ ਹੈ ਜਿਹੜੀ, ਕੱਪੜੇ ਨਹੀਂ ਧਾਰਨ ਕੀਤੇ, ਗੋਦੜੀ ਧਾਰਨ ਕਰਦੇ ਹਨ ਜੋਗੀ ਲੋਕ। ਇਹ ਭਗਤ ਜੀ ਕਹਿੰਦੇ ਅਸੀਂ ਤਾਂ ਖਿੰਥਾ ਗਿਆਨ ਰੂਪੀ ਖਿੰਥਾ, ਧਿਆਨ ਰੂਪੀ ਸੂਈ, ਸ਼ਬਦ ਰੂਪੀ ਧਾਗਾ ਫੜ ਚੁੱਕੇ ਹਾਂ। ਦੇਖੋ ਜਿਵੇਂ ਪਾਤਸ਼ਾਹ ਜੀ ਜਵਾਬ ਦਿੰਦੇ ਨੇ ਉੱਤਰ ਬ੍ਰਾਹਮਣ ਨੂੰ, ਪੰਡਤ ਨੂੰ, ਪੁਰੋਹਿਤ ਨੂੰ, ਦਇਆ ਕਪਾਹ ਸੰਤੋਖ ਸੂਤ ਜਤ ਕੰਢੀ ਸਤਵਟ। ਇੱਥੇ ਭਗਤ ਕਬੀਰ ਸਾਹਿਬ ਜੀ ਜਵਾਬ ਦਿੰਦੇ ਹਨ ਜੋਗੀ ਨੂੰ, ਕਹਿੰਦੇ ਭਾਈ ਅਸੀਂ ਤਾਂ ਗਿਆਨ ਖਿੰਤਾ ਗਿਆਨ ਧਾਰਨ ਕੀਤਾ, ਧਿਆਨ ਦੀ ਸੂਈ ਫੜੀ ਹੋਈ ਹੈ, ਉਹ ਪਰਮਾਤਮਾ 'ਚ ਜਿਹੜਾ ਧਿਆਨ ਜੋੜਿਆ ਹੋਇਆ ਹੈ, ਸ਼ਬਦ ਰੂਪੀ ਧਾਗਾ ਮੱਥ ਵੱਟ ਚਾੜ੍ਹ ਰਿਹਾ ਇਹਨੂੰ। ਕਹਿੰਦੇ ਇਹ ਵੱਟ ਚਾੜ੍ਹ ਕੇ ਸ਼ੁਭ ਗੁਣਾ ਰੂਪੀ ਸ਼ਬਦ ਦੇ ਨਾਲ ਇਹ ਧਾਗਾ ਬਣਾਇਆ ਹੋਇਆ ਹੈ। ਇਹ ਕਹਿੰਦੇ ਅਸੀਂ ਧਾਰਨ ਕੀਤਾ ਹੈ। ਪੰਚ ਤੱਤ ਕੀ ਕਰ ਮਰਗਾਣੀ, ਗੁਰ ਕੇ ਮਾਰਗ ਚਾਲੈ। ਪੰਜਾਂ ਤੱਤਾਂ ਦਾ ਇਹ ਸਰੀਰ ਭਗਤ ਜੀ ਕਹਿੰਦੇ ਮਰਗਾਈ, ਜਿਵੇਂ ਇੱਕ ਮਿਰਗ ਦੀ ਖੱਲ ਤਾਰ ਕੇ ਤੁਸੀਂ ਆਪਣੇ ਥੱਲੇ ਵਿਛਾਉਂਦੇ ਹੋ ਠੰਡ ਤਾਰਨ ਲਈ, ਮਿਰਗਸ਼ਾਲਾ ਜਿਹਨੂੰ ਕਿਹਾ ਜਾਂਦਾ, ਮਿਰਗਸ਼ਾਲਾ ਹੁੰਦੀ ਹੈ ਜੋਗੀਆਂ ਕੋਲ, ਕਿਉਂ ਉਹ ਕੱਪੜੇ ਨਹੀਂ ਪਾਉਂਦੇ ਠੰਡ ਦੇ ਸਮੇਂ, ਉਹ ਮਿਰਗਾਂ ਦੀ ਖੱਲ ਜਿਹੜੀ ਹੁੰਦੀ ਨਾ ਉਹ ਗਰਮ ਹੁੰਦੀ ਹੈ, ਜਾਨਵਰਾਂ ਦੀ ਪਸ਼ੂਆਂ ਦੀ ਖੱਲ ਤਾਰ ਕੇ ਥੱਲੇ ਵਿਛਾਉਂਦੇ ਹਨ। ਸੁੱਕੀ ਹੋਈ ਖੱਲ ਦੀ ਗੋਦੜੀ ਬਣਾਈ ਹੁੰਦੀ ਹੈ ਇੱਕ, ਉਹ ਵਿਛਾਈ ਹੁੰਦੀ ਆ। ਆਪ ਆਪਾਂ ਫੋਟੋਆਂ 'ਚ ਵੀ ਦੇਖਦੇ ਆ ਨਾ, ਤਸਵੀਰਾਂ ਵਿੱਚ ਥੱਲੇ। ਇਸੇ ਤਰ੍ਹਾਂ ਜੋਗੀ ਕਰਦੇ ਹਨ। ਭਗਤ ਜੀ ਫਿਰ ਜਵਾਬ ਦਿੰਦੇ ਹਨ, ਕਹਿੰਦੇ ਪੰਚ ਤੱਤ ਕੀ ਕਰ ਮਰਗਾਣੀ, ਗੁਰ ਕੈ ਮਾਰਗ ਚਾਲੈ। ਕਹਿੰਦੇ ਜਿਵੇਂ ਤੁਸੀਂ ਦੇਖੋ ਸਰੀਰ ਤੇ ਬਸਤਰ ਨਹੀਂ ਪਹਿਨਦੇ ਤੇ ਮਿਰਗਸ਼ਾਲਾ ਥੱਲੇ ਧਾਰਨ ਕਰਦੇ ਹੋ ਕਿ ਠੰਡ ਨਾ ਲੱਗੇ। ਕਹਿੰਦੇ ਅਸੀਂ ਪੰਜ ਤੱਤਾਂ ਰੂਪੀ ਸਰੀਰ ਦੇ ਸ਼ੁਭਾ ਗੁਣਾ ਰੂਪੀ ਮਿਰਗਸ਼ਾਲਾ ਧਾਰਨ ਕੀਤੀ ਹੈ। ਪੰਜ ਤੱਤ ਕੀ ਕਰ ਮਰਗਾਈ, ਕਹਿੰਦੇ ਜੀ ਮਿਰਗਸ਼ਾਲਾ ਧਾਰਨ ਕੀਤੀ ਹੈ, ਗੁਰ ਕੈ ਮਾਰਗ ਚਾਲੈ। ਅਸੀਂ ਗੁਰੂ ਦੇ ਦੱਸੇ ਭਗਤ ਜੀ ਕਹਿੰਦੇ ਮਾਰਗ ਤੇ ਪੰਥ ਤੇ ਰਸਤੇ ਤੇ ਚੱਲਦੇ ਹਾਂ। ਦਇਆ ਫਹੂਰੀ ਕਾਇਆ ਕਰ ਧੂਈ, ਦਿਸ਼ਟ ਕੀ ਅਗਨ ਜਲਾਵੈ। ਫਿਰ ਦੇਖੋ ਭਗਤ ਜੀ ਧਾਰਨਾ ਲੈ ਕੇ ਖੰਡਨ ਕਰਦੇ ਹਨ। ਦਇਆ ਰੂਪੀ ਫੁੰਡੀ ਜਿਹੜੀ ਕਿ ਆਪਾਂ ਵੇਖਦੇ ਹਾਂ ਨਾ, ਜ਼ਿਮੀਂਦਾਰ ਵੀਰ ਨੇ ਇੱਕ ਫੁੰਡੇ ਫੜੇ ਹੁੰਦੇ ਹਨ, ਉਹ ਲੱਕੜ ਦੇ ਹੁੰਦੇ ਹਨ, ਜਿਵੇਂ ਲੱਕੜ ਦੇ ਦਸਤੇ ਵਾਲੇ, ਜਿਹਦੇ ਨਾਲ ਉਹ ਗੋਹਾ ਇਕੱਠਾ ਕਰਦੇ ਹਨ।
ਉਹਨੂੰ ਫੁੰਡੇ ਫੂੜੀਏ ਕਹਿੰਦੇ ਹਨ, ਲੰਬੇ ਲੰਬੇ, ਤੇ ਉਹਦੀ ਛੋਟੀ ਸ਼ਕਲ ਦੀ ਫੂੜੀ ਹੁੰਦੀ ਹੈ ਜਿਹਦੇ ਨਾਲ ਜੋਗੀ ਲੋਕ ਸਵਾਹ ਇਕੱਠੀ ਕਰਦੇ ਹਨ। ਤੇ ਆਪਾਂ ਸਿਵਿਆਂ 'ਚ ਜਾਂਦੇ ਹਾਂ, ਉੱਥੇ ਵੀ ਛੋਟੀਆਂ ਛੋਟੀਆਂ ਹੁੰਦੀਆਂ ਨੇ, ਜਦੋਂ ਫੁੱਲ ਚੁਗਦੇ ਹਾਂ ਉਹ ਐਂ ਕਰਕੇ ਸਵਾਹ ਇਕੱਠੀ ਕਰਦੇ ਆ, ਲੱਕੜ ਦੇ ਬਣਾਏ ਹੁੰਦੇ ਆ। ਉਹਦੇ ਬਾਰੇ ਭਗਤ ਜੀ ਦੱਸਦੇ ਹਨ, ਦਇਆ ਫੂੜੀ, ਕਹਿੰਦੇ ਸਾਡੀ ਤਾਂ ਦਇਆ ਫੂਰੀ ਹੈ ਸਾਡੀ, ਜਿਵੇਂ ਤੁਸੀਂ ਫੂਰੀ ਦੇ ਨਾਲ ਸਵਾਹ ਇਕੱਠੀ ਕਰਦੇ ਹੋ, ਜਿਹਨੂੰ ਕਹਿੰਦੇ ਆ ਉਹ ਭੂਤ ਹੈ, ਉਹ ਝੋਲੀ ਦੇ ਵਿੱਚ ਬਟਵੇ ਵਿੱਚ, ਭਗਤ ਜੀ ਪਹਿਲੋਂ ਬਚਨ ਕੀਤਾ, ਬਟਵੇ 'ਚ ਪਾਈ ਫਿਰਦੇ ਹੋ। ਕਹਿੰਦੇ ਇਸੇ ਤਰ੍ਹਾਂ ਦਇਆ ਦੀ ਅਸੀਂ ਫੂਰੀ ਕਾ ਧਾਰਨ ਕੀਤੀ ਹੋਈ ਆ, ਦਇਆ ਰੂਪ ਫੂਰੀ, ਦਇਆ ਫੂਰੀ ਕਾਇਆ ਕਰ ਸੂਹੀ, ਕਹਿੰਦੇ ਕਾਇਆ ਦੀ ਸੂਹੀ ਬਣਾਈ ਹੈ ਦਿਸ਼ਟ ਦਾ, ਦਿਸ਼ਟ ਰੂਪੀ ਅਗਨ ਦੇ ਵਿੱਚ, ਜਿਵੇਂ ਉਹ ਫੂਰੀ ਦੇ ਨਾਲ ਇਕੱਠੀ ਕਰਦੇ ਹੋ ਅਤੇ ਫਿਰ ਧੂੰਆਂ ਜਲਾਉਂਦੇ ਹੋ, ਧੂੰਆਂ ਬਾਲਦੇ ਹੋ ਨਾ ਠੰਡ ਤਾਰਨ ਵਾਸਤੇ, ਤੇ ਅਗਨ ਅੱਗ ਜਿਹੜੀ ਉਹ ਭਖਾਉਂਦੇ ਹੋ ਕਿ ਉਹ ਧੂੰਆਂ ਹੋ ਜਾਵੇ, ਥੋੜ੍ਹੀ ਜਿਹੀ ਠੰਡ ਉਤਰ ਜਾਵੇ। ਕਹਿੰਦੇ ਇਸੇ ਤਰ੍ਹਾਂ ਅਸੀਂ ਦਇਆ ਰੂਪ ਫੂਰੀ ਕਾਇਆ ਨੂੰ ਧੂੰਆਂ ਬਣਾਇਆ ਹੈ ਤੇ ਦ੍ਰਿਸ਼ਟੀ ਦੇ ਨਾਲ ਅਸੀਂ ਅਗਨ ਬਾਲੀ ਹੋਈ ਹੈ। ਤਿਸ ਕਾ ਭਉ ਲੈ ਰਿਦ ਅੰਤਰ ਚੌ ਜੁਗ ਤਾੜੀ ਲਾਵੈ। ਤੇ ਮਹਾਰਾਜ ਜੀ ਭਗਤ ਜੀ ਕਹਿੰਦੇ, ਕਬੀਰ ਸਾਹਿਬ ਜੀ ਕਹਿੰਦੇ, ਤਿਸ ਕਾ ਭਉ ਲੈ ਹਿਰਦੇ ਅੰਤਰ, ਕਹਿੰਦੇ ਹਿਰਦੇ ਦੇ ਵਿੱਚ ਉਹਦਾ ਪਿਆਰ ਹੈ। ਇਹ ਲਫ਼ਜ਼ ਜਿਹੜਾ ਭਾਉ, ਜੇ ਕੰਨਾ ਲਾ ਕੇ ਹੁੰਦਾ ਫਿਰ ਭਾਉ ਹੁੰਦਾ ਪਿਆਰ, ਜੇ ਭੱਬਾ ਊੜੇ ਨੂੰ ਔਂਕਰ ਹੋਏ ਫਿਰ ਭਉ ਹੁੰਦਾ ਡਰ। ਇੱਕੋ ਹੀ ਲਫ਼ਜ਼ ਹੈ, ਕੰਨਾ ਉਤਾਰਨ ਦੇ ਨਾਲ ਅਰਥ ਚੇਂਜ ਹੋ ਜਾਂਦਾ। ਤਾਂ ਹੀ ਕਈ ਵਾਰੀ ਕਹੀਦਾ ਕਿ ਸ਼ਬਦ ਧਿਆਨ ਨਾਲ ਪੜ੍ਹੇ ਜਾਣ। ਜੇ ਕੰਨਾ ਲੱਗ ਜਾਂਦਾ ਭਾਉ ਹੁੰਦਾ ਪਿਆਰ, ਪਿਆਰ ਦਾ ਲਫ਼ਜ਼ ਪਿਆਰ ਹੋ, ਕਿਸੇ ਨਾਲ ਪਿਆਰ ਹੋਣਾ। ਤੇ ਜੇ ਭੱਬੇ ਦਾ ਕੰਨਾ ਉਤਰ ਜਾਵੇ ਫਿਰ ਭਉ ਡਰ ਹੁੰਦਾ, ਪਰਮਾਤਮਾ ਦਾ ਭਉ। ਤਿਸ ਕਾ ਭਉ, ਭਗਤ ਜੀ ਕਹਿੰਦੇ ਉਹਦਾ ਪਰਮੇਸ਼ਰ ਦਾ ਸਾਡੇ ਹਿਰਦੇ ਵਿੱਚ ਪਿਆਰ ਹੈ। ਤਿਸ ਕਾ ਭਉ ਲੈ ਰਿਦ ਅੰਤਰ, ਅਸੀਂ ਹਿਰਦੇ ਵਿੱਚ ਭਗਤ ਜੀ ਕਹਿੰਦੇ ਉਹਦਾ ਭਉ ਲੈ ਕੇ, ਪਿਆਰ ਲੈ ਕੇ ਉਹ ਪਰਮਾਤਮਾ ਦਾ ਪਿਆਰ ਪਾ ਲਿਆ। ਚੌ ਜੁਗ ਤਾੜੀ ਲਾਵੈ, ਭਗਤ ਜੀ ਕਹਿੰਦੇ ਉਹਦੇ ਨਾਮ ਰੂਪੀ ਵਿੱਚ, ਨਾਮ ਦੇ ਵਿੱਚ ਸਾਡੀ ਸੁਰਤੀ ਲਾਈ ਹੋਈ ਹੈ, ਜੋੜੀ ਹੋਈ ਹੈ। ਸਭ ਜੋਗ ਤਨ ਰਾਮ ਨਾਮ ਹੈ, ਇਸ ਕਾ ਪਿੰਡ ਪੁਰਾਣਾ। ਅਖੀਰ ਦੇ ਵਿੱਚ ਭਗਤ ਜੀ ਫਿਰ ਜਵਾਬ ਦਿੰਦੇ ਹਨ, ਕਹਿੰਦੇ ਸਭ ਜੋਗ ਤਨ ਰਾਮ ਨਾਮ ਹੈ, ਜਿਹੜਾ ਜੋਗ ਤੁਸੀਂ ਧਾਰਨ ਤਨ ਤੇ ਧਾਰਨ ਕੀਤਾ ਹੋਇਆ ਹੈ, ਕਬੀਰ ਜੀ ਕਹਿੰਦੇ, ਕਬੀਰ ਜੀ ਕਹਿੰਦੇ ਉਹ ਤਾਂ ਅਸੀਂ ਰਾਮ ਦੇ ਨਾਮ ਵਿੱਚੋਂ ਪਾ ਚੁੱਕੇ ਹਾਂ। ਸਭ ਜੋਗ ਤਨ ਰਾਮ ਨਾਮ ਹੈ, ਰਾਮ ਦਾ ਰਮੇ ਹੋਏ ਨਾਮ, ਪਰਮੇਸ਼ਰ ਦਾ ਨਾਮ ਹੀ ਭਗਤ ਜੀ ਕਹਿੰਦੇ ਸਾਡੇ ਵਾਸਤੇ ਜੋਗ ਹੈ। ਸਾਨੂੰ ਤੁਹਾਡੇ ਨਾਲ ਜਾਣ ਦੀ ਲੋੜ ਨਹੀਂ, ਜੋਗ ਧਾਰਨ ਕਰਨ ਦੀ ਸਰੀਰ ਤੋਂ ਸਵਾਹ ਮਲਣ ਦੀ ਲੋੜ ਨਹੀਂ, ਅਸੀਂ ਤਾਂ ਅੰਦਰ ਹੀ ਸਭ ਕੁਝ ਕੀਤਾ ਹੋਇਆ ਹੈ।
ਰਾਮ ਦੇ ਨਾਮ ਨੂੰ ਅੰਦਰ ਪਰੋਇਆ ਹੋਇਆ, ਜਿਸ ਕਾ ਪਿੰਡ ਪ੍ਰਾਣਾ, ਕਹਿੰਦੇ ਸਰੀਰ ਹੈ ਜਿਹੜਾ ਪਿੰਡ, ਪ੍ਰਾਣ ਉਹਨੂੰ ਅਰਪਣ ਕੀਤੇ ਹੋਏ ਹਨ। ਕਹੋ ਕਬੀਰ ਜੇ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ। ਭਗਤ ਜੀ ਦੇਖੋ ਬੇਨਤੀ ਕਰਦੇ ਹਨ, ਕਹਿੰਦੇ ਕਹੋ ਕਬੀਰ ਜੇ ਉਹ ਕਿਰਪਾ ਕਰ ਦੇਵੇ, ਧਾਰ ਦੇਵੇ ਤੇ ਦੇਹ ਦਾ ਦੇਹ ਦੇ ਉੱਤੇ ਉਹਦੇ ਸ਼ੁਭ ਗੁਣਾਂ ਦਾ ਨਿਸ਼ਾਨ ਆ ਜਾਂਦਾ, ਉਹ ਦਰਗਾਹ ਵਿੱਚ ਪਛਾਣੇ ਜਾਂਦੇ ਹਨ। ਭਗਤ ਜੀ ਕਹਿੰਦੇ ਉਹ ਹੀ ਉਹਦੀ ਕਿਰਪਾ ਹੈ ਪਰਮੇਸ਼ਰ ਦੀ। ਇਹ ਸ਼ਬਦ ਦੀ ਵਿਚਾਰ ਹੈ। ਇੱਕ ਜੋਗੀ ਦੇ ਨਾਲ ਭਗਤ ਜੀ ਚਰਚਾ ਕਰਦੇ ਹੋਏ ਤੇ ਉੱਥੇ ਸਾਨੂੰ ਵੀ ਜਵਾਬ ਦਿੰਦੇ ਹਨ, ਕਹਿੰਦੇ ਅੰਦਰ ਜੋਗ ਧਾਰਨ ਕਰੋ, ਨਾਮ ਦੀ ਪ੍ਰਾਪਤੀ ਸ਼ਬਦ ਨਾਮ ਦੇ ਨਾਲ। ਭਗਤ ਜੀ ਕਹਿੰਦੇ ਉਹ ਜੋਗ ਦੇ ਸਾਰੇ ਫਲ ਪ੍ਰਾਪਤ ਹੋ ਜਾਂਦੇ ਹਨ। ਇੱਥੇ ਨਿਸ਼ਾਨੀਆਂ ਦੱਸਦੇ ਹੋਏ ਭਗਤ ਜੀ ਖੰਡਨ ਕਰਦੇ ਹਨ ਜੀ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।